ਤਾਂ ਤੁਸੀਂ ਦੇਖ ਰਹੇ ਹੋ PTC news ਦਾ ਫੇਸਬੁੱਕ ਪੇਜ, ਮੈਂ ਹਾਂ ਦਲੀਪ ਸਿੰਘ। ਅੱਜ ਜਦੋਂ ਰਾਤ 8 ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਨੂੰ ਸੰਬੋਧਨ ਕਰਨ ਆਏ ਸੀ, ਉਸ ਤੋਂ ਬਾਅਦ ਸਾਰਿਆਂ ਨੂੰ ਇਹ ਗੱਲ ਲੱਗੀ ਸੀ ਕਿ ਸ਼ਾਇਦ ਪ੍ਰਧਾਨ ਮੰਤਰੀ ਗੱਲ ਜਦੋਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਬਹੁਤ ਕੁਝ ਕਹਿਣਗੇ। ਉਹਨਾਂ ਨੇ ਕਿਹਾ ਵੀ, ਪਾਕਿਸਤਾਨ ਨੂੰ ਸਿੱਧੇ ਤੌਰ ਤੇ ਉਹਨਾਂ ਨੇ ਲਤਾੜਿਆ ਵੀ ਤੇ ਚੇਤਾਵਨੀ ਵੀ ਦਿੱਤੀ। ਪਰ ਉਸ ਤੋਂ ਬਾਅਦ ਜੋ Punjab ਦੇ ਵਿੱਚ ਇਸ ਸਮੇਂ ਅਪਡੇਟਸ ਨੇ, ਉਹ ਤੁਹਾਡੇ ਤੱਕ ਲੈ ਕੇ ਆਉਣਾ ਸਾਡਾ ਕੰਮ ਸੀ ਤੇ ਅਸੀਂ ਇਹ ਅਪਡੇਟ ਤੁਹਾਡੇ ਤੱਕ ਲੈ ਕੇ ਵੀ ਆਏ ਹਾਂ। ਇਹ ਲਗਾਤਾਰ ਅਪਡੇਟ ਇਸ ਸਮੇਂ ਰਾਤ ਦੇ 9:45 ਤੋਂ ਥੋੜਾ ਜ਼ਿਆਦਾ ਟਾਈਮ ਹੋ ਰਿਹਾ, 9:50 ਹੋ ਗਿਆ ਇਸ ਸਮੇਂ। Punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜੋ ਕੁਝ ਦੇਖਿਆ ਜਾ ਰਿਹਾ ਉਹ ਠੀਕ ਨਹੀਂ ਹੈ, ਮਤਲਬ ਕਿ ਉਹ ਦੇਖ ਕੇ ਤੁਹਾਨੂੰ ਇਹ ਨਹੀਂ ਸਮਝ ਆਏਗਾ ਕਿ ਸਭ ਕੁਝ ਨਾਰਮਲ ਹੈ, ਜੋ ਆਪਰੇਸ਼ਨ ਸਿੰਦੂਰ ਤੋਂ ਬਾਅਦ Punjab ਦੇ ਵਿੱਚ ਭਾਰਤ ਔਰ ਪਾਕਿਸਤਾਨ ਦੇ ਵਿਚਾਲੇ ਸੀਜ਼ ਫਾਇਰ ਹੋਇਆ ਸੀ। ਪਰ ਅੱਜ Punjab ਦਾ ਅੰਮ੍ਰਿਤਸਰ ਇਲਾਕਾ ਹੋਵੇ, ਪਠਾਨਕੋਟ ਇਲਾਕਾ ਹੋਵੇ, ਤਰਨਤਾਰਨ ਹੋਵੇ ਜਾਂ ਜਲੰਧਰ ਦੇ ਵਿੱਚ ਵੀ ਦੋ ਤਿੰਨ ਚੀਜ਼ਾਂ ਬੜੀਆਂ ਕਾਮਨ ਦਿਖ ਰਹੀਆਂ ਨੇ ਜੋ ਲੋਕਾਂ ਨੂੰ ਪਰੇਸ਼ਾਨ ਕਰ ਰਹੀਆਂ ਨੇ। ਇੱਕ ਤਾਂ ਕਿਉਂਕਿ ਇਸ ਮਾਧਿਅਮ ਰਾਹੀਂ ਲਾਈਵ ਹੋਣ ਦਾ ਮਕਸਦ ਇਹ ਹੈ ਕਿ ਹੁਸ਼ਿਆਰਪੁਰ ਦੇ ਕੁਝ ਇਲਾਕਿਆਂ ਦੇ ਵਿੱਚ, ਇਸ ਤੋਂ ਇਲਾਵਾ ਇਹ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਦੇ ਕੁਝ ਇਲਾਕਿਆਂ ਦੇ ਵਿੱਚ ਅਸਮਾਨ ਦੇ ਵਿੱਚ ਡਰੋਨ ਵਰਗੀ ਚੀਜ਼ ਦਿਖਾਈ ਦਿੱਤੀ ਹੈ। ਹੁਣ ਇਹ ਡਰੋਨ ਹੈ, ਕੁਝ ਹੋਰ ਹੈ, ਇਹਦੀ ਪੁਸ਼ਟੀ ਹੋਣੀ ਬਾਕੀ। ਪ੍ਰਸ਼ਾਸਨ ਜਿਵੇਂ ਪੁਸ਼ਟੀ ਕਰੇਗਾ ਅਸੀਂ ਉਸ ਦੇ ਮੁਤਾਬਕ ਚੱਲਾਂਗੇ। ਪਰ ਇਸ ਸਮੇਂ ਅੰਮ੍ਰਿਤਸਰ ਦੇ ਕਈ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਕਿ Blackout ਰੱਖਿਆ ਜਾਵੇ ਔਰ ਉਸੇ ਤਰ੍ਹਾਂ ਹੀ ਗਾਈਡਲਾਈਨਸ ਫੋਲੋ ਕੀਤੀਆਂ ਜਾਣ ਜਿਵੇਂ ਪਹਿਲਾਂ ਕੀਤੀਆਂ ਜਾਂਦੀਆਂ ਸਨ। ਤੇ ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜੋ ਤੁਹਾਨੂੰ ਸੁਣ ਕੇ ਲੱਗੇਗਾ ਕਿ ਇਹ ਠੀਕ ਨਹੀਂ ਹੋ ਰਿਹਾ। ਤੁਸੀਂ ਆਪਣੇ ਇਲਾਕੇ 'ਚ ਵੀ ਜੋ ਕੁਝ ਹੋ ਰਿਹਾ ਤੁਸੀਂ ਦੱਸ ਸਕਦੇ ਹੋ ਜੇਕਰ ਤੁਸੀਂ ਸਰਹੱਦੀ ਜ਼ਿਲ੍ਹਿਆਂ 'ਚ ਰਹਿੰਦੇ ਹੋ। ਤਾਂ ਇਸ ਸਮੇਂ ਬੜਾ ਕੁਝ Punjab ਦੇ ਵਿੱਚ ਵਾਪਰ ਰਿਹਾ ਹੈ ਜੋ ਧਿਆਨ ਦੇਣ ਯੋਗ ਹੈ। ਇੱਕ ਹੋਰ ਖਬਰ ਆਈ ਹੈ ਕਿ ਦਿੱਲੀ ਤੋਂ ਇੰਡੀਗੋ ਦੀ ਇੱਕ ਫਲਾਈਟ ਸੀ ਜੋ ਕਿ Punjab ਵੱਲ ਨੂੰ ਆ ਰਹੀ ਸੀ, ਉਹ ਵਾਪਸ ਭੇਜ ਦਿੱਤੀ ਗਈ ਹੈ ਦਿੱਲੀ ਵੱਲ ਨੂੰ। ਹੁਣ ਇਸ ਦੇ ਮਾਇਨੇ ਕੀ ਕੋਈ ਟੈਕਨੀਕਲ ਕਾਰਨ ਕਰਕੇ ਭੇਜੀ ਗਈ ਹੈ, ਸਾਨੂੰ ਨਹੀਂ ਪਤਾ, ਪਰ ਜੋ ਅਸੀਂ 24/7 ਜੋ ਅਪਡੇਟ ਚੱਲਦਾ ਰਹਿੰਦਾ ਫਲਾਈਟਸ ਵਾਲਾ ਆਨਲਾਈਨ, ਅਸੀਂ ਉੱਥੇ ਚੈੱਕ ਕਰ ਰਹੇ ਸੀ ਕੁਝ ਦੇਰ ਪਹਿਲਾਂ ਦੀ, ਤਾਂ ਇਹੀ ਸਥਿਤੀ ਸੀ ਜੋ ਫਲਾਈਟ ਵਾਪਸ ਭੇਜੀ ਗਈ। ਇਸ ਤੋਂ ਇਲਾਵਾ ਅੰਮ੍ਰਿਤਸਰ, ਜਿਵੇਂ ਮੈਂ ਤੁਹਾਨੂੰ ਦੱਸਿਆ, ਗੁਰਦਾਸਪੁਰ ਜਾਂ ਜੰਮੂ ਕਸ਼ਮੀਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਕਥਿਤ ਤੌਰ ਤੇ ਅਸਮਾਨ ਦੇ ਵਿੱਚ ਕੋਈ ਡਰੋਨ ਨੁਮਾ ਚੀਜ਼ ਉੜਦੀ ਦਿਖਾਈ ਦਿੱਤੀ ਤੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ। ਪਰ ਸਰਕਾਰੀ ਪੁਸ਼ਟੀ ਇਸ ਦੇ ਬਾਰੇ ਅਜੇ ਆਉਣੀ ਬਾਕੀ ਹੈ। ਪਰ ਜੋ ਸਾਨੂੰ ਦਿਖਾਈ ਦੇ ਰਿਹਾ ਉਹ ਯੂਜ਼ੂਅਲ ਨਹੀਂ ਹੈ, ਯਾਨੀ ਉਹ ਆਮ ਵਾਂਗ ਨਹੀਂ ਹੈ। ਸਾਨੂੰ ਇਹ ਲੱਗ ਰਿਹਾ ਸੀ ਕਿ ਸੀਜ਼ ਫਾਇਰ ਤੋਂ ਬਾਅਦ ਸ਼ਾਇਦ ਸਭ ਕੁਝ ਠੀਕ ਹੋ ਗਿਆ, ਉਹ ਠੀਕ ਹੋਇਆ ਵੀ, ਬਹੁਤ ਸਾਰੇ ਪਾਸੇ ਲੋਕ ਆਪੋ ਆਪਣੇ ਘਰਾਂ ਨੂੰ ਮੁੜ ਆਏ ਜੋ ਸਰਹੱਦਾਂ ਤੋਂ ਵਾਪਸ ਗਏ ਸੀ, ਪਰ ਇਸ ਸਮੇਂ ਸਥਿਤੀ ਠੀਕ ਨਹੀਂ ਲੱਗ ਰਹੀ। ਜੋ ਹੁੰਦਾ ਨਾ ਕਿ ਇੰਟਿਊਸ਼ਨ ਜਿਹੜੀ ਹੁੰਦੀ, ਉਹ ਠੀਕ ਨਹੀਂ। ਗੁਰਦਾਸਪੁਰ ਵਿੱਚ ਵੀ Blackout ਹੋ ਗਿਆ, ਲਵਪ੍ਰੀਤ ਸਿੰਘ ਭੁੱਲਰ ਲਿਖ ਰਹੇ ਨੇ। ਬਹੁਤ ਸਾਰੇ ਲੋਕ ਆਪਣੀ ਆਪਣੀ ਗੱਲ ਰਹੇ ਨੇ। ਅੰਕੁਰ ਕਹਿ ਰਹੇ ਨੇ ਜਲੰਧਰ ਵਿੱਚ ਵੀ Blackout ਹੋ ਗਿਆ, ਦਸੂਆ ਦੇ ਵਿੱਚ ਵੀ ਕਹਿ ਰਹੇ ਆ। ਹਾਲਾਂਕਿ ਇਹ ਜ਼ਰੂਰ ਹੈ ਕਿ ਬਹੁਤ ਸਾਰੇ ਡਿਪਟੀ ਕਮਿਸ਼ਨਰਾਂ ਨੇ ਇਹ ਜ਼ਰੂਰ ਆਪਣੀ ਗੱਲ ਦੱਸੀ ਹੈ ਕਿ ਤੁਸੀਂ ਪਾਰਸ਼ੀਅਲ ਤੌਰ ਤੇ Blackout ਕਰੋ, ਉਹ ਸਾਰੀਆਂ ਜੋ ਗਾਈਡਲਾਈਨਸ ਨੇ ਉਹ ਫੋਲੋ ਕਰੋ ਜੋ ਪਹਿਲਾਂ ਹੁੰਦੀਆਂ ਸੀ। ਘਰਾਂ ਚੋਂ ਬਾਹਰ ਨਾ ਨਿਕਲੋ ਜੇ ਜ਼ਰੂਰੀ ਨਾ ਹੋਏ। ਜੇਕਰ ਬਹੁਤ ਜ਼ਰੂਰੀ ਨਾ ਹੋਏ ਤਾਂ ਬਹੁਤ ਅਨਨੈਸੈਸਰੀ ਬਾਹਰ ਨਾ ਫਿਰੋ, ਆਪਣੇ ਬੂਹੇ ਬਾਰੀਆਂ ਬੰਦ ਕਰਕੇ ਰੱਖੋ। ਇਸ ਦਾ ਮਤਲਬ ਅਸੀਂ ਕੀ ਸਮਝੀਏ? ਤਸਵੀਰਾਂ ਜਿਹੜੀਆਂ ਨੇ, ਇਹ ਸਿਰਫ ਅਸੀਂ ਇਨੀਸ਼ੀਅਲ ਤੌਰ ਤੇ ਤੁਹਾਨੂੰ ਇਹ ਤਸਵੀਰਾਂ ਦੱਸ ਰਹੇ ਹਾਂ ਜੋ ਸਾਡੇ ਕੋਲ ਆਈਆਂ ਨੇ। ਕਨਫਰਮੇਸ਼ਨ ਪ੍ਰਸ਼ਾਸਨ ਕੀ ਕਹਿ ਰਿਹਾ, ਸੁਰੱਖਿਆ ਏਜੰਸੀਆਂ ਕੀ ਕਹਿਣਗੀਆਂ, ਉਸ ਤੋਂ ਬਾਅਦ ਅਸੀਂ ਤੁਹਾਡੇ ਕੋਲ ਇਹ ਵੀ ਖਬਰ ਲੈ ਕੇ ਪਹੁੰਚਾਂਗੇ। ਪਰ ਜੋ ਸਾਡਾ ਇਹ ਫਰਜ਼ ਬਣਦਾ ਕਿ ਜੋ ਇਸ ਸਮੇਂ Punjab ਦੇ ਵਿੱਚ ਹੋ ਰਿਹਾ, ਰਾਤ ਦੇ ਕਰੀਬ 10 ਵਜੇ ਜੋ ਵਾਪਰ ਰਿਹਾ, ਉਸ ਦੇ ਬਾਰੇ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚਣਾ ਲਾਜ਼ਮੀ ਸੀ। ਇਸ ਕਰਕੇ ਜੰਮੂ ਕਸ਼ਮੀਰ ਦੇ ਵੀ ਅਸਮਾਨ ਦੇ ਵਿੱਚ ਕੁਝ ਲਾਲ ਜੋ ਰੋਸ਼ਨੀਆਂ ਹੈ, ਉਸ ਤਰ੍ਹਾਂ ਦੇ ਸਟ੍ਰਿਪ ਦਿਖਾਈ ਦਿੱਤੇ, ਉਹ ਵੀ ਆਇਆ ਸਾਡੇ ਸਾਹਮਣੇ, ਖਬਰਾਂ ਆਈਆਂ ਨੇ। ਸਾਡੇ ਰਿਪੋਰਟਰ, ਮੈਂ ਕਿਉਂਕਿ ਨਾਲ ਨਾਲ ਲੈਪਟਾਪ ਖੋਲ ਕੇ ਬੈਠਾ ਹਾਂ, ਸਾਡੇ ਰਿਪੋਰਟਰ ਬਹੁਤ ਸਾਰੀਆਂ ਖਬਰਾਂ ਦੱਸ ਰਹੇ ਨੇ, ਉਸ ਬਾਰੇ ਵੀ ਅਸੀਂ ਤੁਹਾਨੂੰ ਦੱਸ ਰਹੇ ਹਾਂ। ਹੁਣ ਖਬਰ ਇਹ ਆਈ ਕਿ ਹੁਸ਼ਿਆਰਪੁਰ ਦੇ ਉੱਚੀ ਬੱਸੀ ਤੋਂ ਇਹ ਕਿਹਾ ਜਾ ਰਿਹਾ ਕਿ ਕੁਝ ਅਸਮਾਨ ਦੇ ਵਿੱਚ ਹਰਕਤਾਂ ਦੇਖੀਆਂ ਗਈਆਂ। ਉਹ ਕਿਹੜੀਆਂ ਹਰਕਤਾਂ ਨੇ, ਉੱਥੇ ਦੇ ਡਿਪਟੀ ਕਮਿਸ਼ਨਰ ਜ਼ਰੂਰ ਸਾਨੂੰ ਅਪਡੇਟ ਕਰਨਗੇ। ਜਿਵੇਂ ਹੀ ਉਹ ਕੁਝ ਸਰਕਾਰੀ ਤੌਰ ਤੇ, ਪ੍ਰਸ਼ਾਸਨਿਕ ਤੌਰ ਤੇ ਦੱਸਣਗੇ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਤੁਹਾਡੇ ਇਲਾਕੇ 'ਚ ਜੇ ਤੁਸੀਂ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ ਵਾਲੇ ਪਾਸੇ ਰਹਿੰਦੇ ਹੋ, ਤਾਂ ਤੁਸੀਂ ਇਸ ਗੱਲ ਦਾ ਜ਼ਿਕਰ ਸਾਡੇ ਇਸ ਲਾਈਵ 'ਚ ਕਰ ਸਕਦੇ ਹੋ ਕਿ ਤੁਸੀਂ ਕੀ ਦੇਖ ਰਹੇ ਹੋ, ਕਿਉਂਕਿ ਤੁਹਾਡੇ ਵੱਲੋਂ ਫਸਟ ਹੈਂਡ ਇਨਫੋਰਮੇਸ਼ਨ ਆਉਣਾ ਵੀ ਸਾਡੇ ਲਈ ਸਹਾਈ ਹੋ ਸਕਦਾ ਹੈ ਔਰ ਬਾਕੀ ਸਾਰਿਆਂ ਲਈ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਇਹ ਵੀ ਕਿਹਾ ਗਿਆ ਹੈ ਕਿ ਘਬਰਾਉਣ ਦੀ ਸਥਿਤੀ ਨਹੀਂ ਬਣਾਉਣੀ। ਇਹ ਇਹਤਿਆਤਨ ਵੀ ਹੋ ਸਕਦਾ ਜੋ Blackout ਕੀਤੇ ਜਾ ਰਹੇ ਨੇ, ਕਿਉਂਕਿ ਪਾਕਿਸਤਾਨ ਵੱਲੋਂ ਜੋ ਸੀਜ਼ ਫਾਇਰ, ਭਾਰਤ ਵੱਲੋਂ ਸੀਜ਼ ਫਾਇਰ ਦੇ ਉੱਪਰ ਐਗਰੀਮੈਂਟ ਹੋਇਆ, ਉਸ ਤੋਂ ਬਾਅਦ ਹਜੇ ਵੀ ਇਹਤਿਆਤਨ ਤੌਰ ਤੇ ਬਹੁਤ ਸਾਰੀਆਂ ਚੀਜ਼ਾਂ ਪ੍ਰਸ਼ਾਸਨ ਵਰਤ ਰਿਹਾ ਹੈ। ਤਾਂ ਪ੍ਰਸ਼ਾਸਨ ਇਸ ਨੂੰ ਆਪਣੇ ਰੂਟੀਨ ਦੇ ਹਿੱਸੇ ਦੇ ਵਜੋਂ ਵੀ ਲੈ ਸਕਦਾ ਹੈ। ਇਸ ਲਈ ਘਬਰਾਉਣਾ ਨਹੀਂ ਹੈ, ਪਰ ਹਾਂ, ਜੋ ਇਹਤਿਆਤ ਹੈ, ਜੋ ਤੁਹਾਨੂੰ ਦੱਸਿਆ ਗਿਆ ਸੀ, ਉਸ ਦੇ ਮੁਤਾਬਕ ਜ਼ਰੂਰ ਚੱਲੀਏ ਤਾਂ ਇਹ ਸਾਡੇ ਲਈ ਫਾਇਦੇ ਵਾਲੀ ਗੱਲ ਹੋ ਜਾਏਗੀ। ਤਾਂ ਸਾਡੇ ਜੋ ਰਿਪੋਰਟਰ ਨੇ, ਉਹ ਵਾਰ-ਵਾਰ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਅਪਡੇਟ ਕਰ ਰਹੇ ਨੇ। ਉਸ ਤੋਂ ਇਲਾਵਾ ਇੱਕ ਹੋਰ ਚੀਜ਼ ਤੁਹਾਨੂੰ ਦੱਸੀਏ ਕਿ ਅੰਮ੍ਰਿਤਸਰ ਦੇ ਵਿੱਚ, ਗੁਰਦਾਸਪੁਰ, ਆਪਣਾ ਤਰਨਤਾਰਨ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਜੋ ਸਾਡੇ ਕੋਲ ਖਬਰਾਂ ਸ਼ਾਮ ਦੀਆਂ, ਜੇਕਰ ਤੁਹਾਨੂੰ ਨਹੀਂ ਪਤਾ ਤੇ ਅਸੀਂ ਤੁਹਾਨੂੰ ਉਹ ਵੀ ਅਪਡੇਟ ਕਰ ਦਈਏ। ਕੁਝ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 8 ਵਜੇ ਸੰਬੋਧਨ ਕਰਨਾ ਸੀ, ਉਸ ਤੋਂ ਪਹਿਲਾਂ ਹੀ ਪੌਣਾ ਘੰਟਾ ਪਹਿਲਾਂ ਖਬਰ ਆਉਂਦੀ ਹੈ ਕਿ ਫਿਰੋਜ਼ਪੁਰ ਦੇ ਡੀਸੀ ਨੇ ਹੁਕਮ ਦਿੱਤੇ ਨੇ ਕਿ ਕੱਲ 12, ਮਤਲਬ ਕਿ ਕੱਲ 13 ਮਈ ਨੂੰ ਸਾਰੇ ਸਕੂਲ ਬੰਦ ਰਹਿਣਗੇ ਅਗਲੇ 48 ਘੰਟਿਆਂ ਲਈ। ਫਿਰੋਜ਼ਪੁਰ ਦੀ ਇਹ ਗੱਲ ਹੈ। ਉਹਨਾਂ ਨੇ ਨਾਲ ਇਹ ਵੀ ਹੁਕਮ ਕੀਤਾ ਕਿ situation is currently peaceful. Firozpur ਦੇ ਵਿੱਚ ਜੋ ਸਿਚੁਏਸ਼ਨ ਉਹ ਸ਼ਾਂਤੀਪੂਰਵਕ ਹੈ, ਸ਼ਾਂਤ ਰਹੋ ਔਰ ਅਲਰਟ ਰਹੋ ਜੇਕਰ ਡਿਸਟ੍ਰਿਕਟ ਪ੍ਰਸ਼ਾਸਨ ਕਿਸੇ ਤਰ੍ਹਾਂ ਦਾ ਕੋਈ ਮੈਸੇਜ ਤੁਹਾਨੂੰ ਦਿੰਦਾ। ਇਹ ਫਿਰੋਜ਼ਪੁਰ ਦੀ ਗੱਲ ਹੈ। ਇਸ ਤੋਂ ਬਾਅਦ ਤਰਨਤਾਰਨ ਦੇ ਵਿੱਚ ਆਇਆ ਕਿ ਸਮੂਹ ਸਰਕਾਰੀ ਪ੍ਰਾਈਵੇਟ ਏਡਡ ਸਕੂਲ ਮੁਖੀਆਂ ਨੂੰ ਲਿਖਿਆ ਜਾਂਦਾ ਹੈ ਕਿ ਮਾਣਯੋਗ ਡਿਪਟੀ ਕਮਿਸ਼ਨਰ ਤਰਨਤਾਰਨ ਜੀ ਦੇ ਆਦੇਸ਼ਾਂ ਅਨੁਸਾਰ ਸਕੂਲ ਕੱਲ ਮਿਤੀ 13/5/2025 ਨੂੰ ਪਹਿਲਾਂ ਵਾਂਗ ਬੰਦ ਰਹਿਣਗੇ। ਪਹਿਲਾਂ ਇਹ ਹੋ ਗਿਆ ਸੀ, ਅੱਜ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਸੀ ਕਿ ਅੱਜ ਤੋਂ ਸਾਰੇ ਸਕੂਲ ਆਮ ਵਾਂਗ ਖੁੱਲੇ ਰਹਿਣਗੇ, ਪਰ ਅਚਾਨਕ ਇਸ ਤਰ੍ਹਾਂ ਦਾ ਜੋ ਫੈਸਲਾ ਆਇਆ ਉਹ ਜ਼ਰੂਰ ਲੋਕਾਂ ਨੂੰ ਚਿੰਤਾ 'ਚ ਪਾਉਂਦਾ। ਪਰ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਂਤੀ ਬਣਾਈ ਰੱਖੋ। ਪ੍ਰਸ਼ਾਸਨ ਜੇਕਰ ਕਿਸੇ ਤਰ੍ਹਾਂ ਦੇ ਕੋਈ ਉਸ ਦੇ ਕੋਲ ਕੋਈ ਇਨਪੁਟ ਨੇ ਤਾਂ ਪ੍ਰਸ਼ਾਸਨ ਇਸੇ ਕਰਕੇ ਇਸ ਤਰ੍ਹਾਂ ਦੇ ਪ੍ਰੀਕਾਸ਼ਨਰੀ ਮੈਜਰਸ ਲੈਂਦਾ ਹੈ। ਇਸ ਤੋਂ ਇਲਾਵਾ ਗੁਰਦਾਸਪੁਰ ਵਾਲੀ ਐਡਵਾਈਜ਼ਰੀ ਤੁਹਾਨੂੰ ਸੁਣਨ ਦੀ ਲੋੜ ਹੈ। ਉੱਥੇ ਦੇ ਡੀਸੀ ਨੇ ਕਿਹਾ ਹੈ ਕਿ kindly switch off lights voluntarily at 8 PM। ਜਦੋਂ ਪੀਐਮ ਮੋਦੀ ਆਪਣਾ ਭਾਸ਼ਣ ਦੇ ਰਹੇ ਸੀ ਉਸ ਵੇਲੇ ਕਿਹਾ ਸ਼ਾਂਤ ਰਹੋ, ਅਲਰਟ ਰਹੋ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਵੀ ਮੈਸੇਜ ਆਉਂਦਾ ਉਸ ਨੂੰ ਧਿਆਨ ਨਾਲ ਸੁਣੋ। ਪਰ ਗੁਰਦਾਸਪੁਰ ਵਿੱਚ ਹੁਣ ਤੱਕ ਦੀ ਅਪਡੇਟ ਇਹ ਹੈ ਕਿ ਸਕੂਲ ਕੱਲ ਖੁੱਲੇ ਰਹਿਣਗੇ, ਪਰ ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ ਦੇ ਵਿੱਚ ਬੰਦ ਰਹਿਣਗੇ। ਇਸ ਤੋਂ ਇਲਾਵਾ ਪਠਾਨਕੋਟ ਦੇ ਵਿੱਚ ਵੀ ਆ ਗਏ, 7:20 ਤੇ ਐਡਵਾਈਜ਼ਰੀ ਆ ਗਈ ਕਿ ਜ਼ਿਲ੍ਹਾ ਪਠਾਨਕੋਟ ਦੇ ਸਕੂਲ ਅਤੇ ਕਾਲਜ 13 ਮਈ ਦਿਨ ਮੰਗਲਵਾਰ ਨੂੰ ਬੰਦ ਰਹਿਣਗੇ। ਮਤਲਬ ਕਿ ਇੱਕ ਗੱਲ ਤਾਂ ਸਮਝ ਆ ਗਈ ਹੈ ਕਿ ਪਠਾਨਕੋਟ ਹੋਵੇ, ਚਾਹੇ ਗੁਰਦਾਸਪੁਰ ਹੋਵੇ, ਫਿਰੋਜ਼ਪੁਰ ਹੋਵੇ, ਅੰਮ੍ਰਿਤਸਰ ਹੋਵੇ, ਤਰਨਤਾਰਨ ਹੋਵੇ, ਇਹਨਾਂ ਇਲਾਕਿਆਂ ਦੇ ਵਿੱਚ ਜਿੰਨੇ ਵੀ ਲੋਕ ਪਿੰਡਾਂ ਸ਼ਹਿਰਾਂ 'ਚ ਰਹਿੰਦੇ ਨੇ ਉਹਨਾਂ ਨੂੰ ਅਲਰਟ ਰਹਿਣ ਦੀ ਲੋੜ ਹੈ ਜੇਕਰ ਪ੍ਰਸ਼ਾਸਨ ਇਸ ਤਰ੍ਹਾਂ ਦੀ ਐਡਵਾਈਜ਼ਰੀਆਂ ਜਾਰੀ ਕਰਦਾ ਹੈ। ਪਰ ਪ੍ਰਸ਼ਾਸਨ ਜੇਕਰ ਕੋਈ ਹੋਰ ਵੀ ਜਾਣਕਾਰੀ ਦੇਗਾ ਤਾਂ ਅਸੀਂ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਪਰ ਜੇ ਤੁਸੀਂ ਇਹ ਲਾਈਵ ਦੇਖ ਰਹੇ ਹੋ, ਜੇ ਤੁਸੀਂ ਇਹਨਾਂ ਇਲਾਕਿਆਂ ਦੇ ਵਿੱਚ ਰਹਿੰਦੇ ਹੋ ਤਾਂ ਆਪਣੇ ਇਲਾਕੇ ਦਾ ਹਾਲ ਤੁਸੀਂ ਇਸ ਕਮੈਂਟ ਬਾਕਸ 'ਚ ਜ਼ਰੂਰ ਸਾਨੂੰ ਦੱਸ ਸਕਦੇ ਹੋ। ਨੀਲਮ ਸਿੰਘ ਸਾਨੂੰ ਦੇਖ ਰਹੇ ਨੇ। ਕਮਲਜੀਤ ਸਿੰਘ ਨੇ ਕਿਹਾ ਕਿ Samba Jammu firing and drone from Pakistan side. ਇਹ ਸਰਕਾਰ ਜਦੋਂ ਅਪਡੇਟ ਕਰੇਗੀ ਜਾਂ ਪੁਸ਼ਟੀ ਕਰੇਗੀ ਅਸੀਂ ਉਦੋਂ ਹੀ ਕਹਿ ਸਕਦੇ ਹਾਂ। ਔਰ ਇਸ ਤੋਂ ਬਾਅਦ ਦਲਜੀਤ ਕੌਰ ਸਾਨੂੰ ਲਾਈਵ ਦੇਖ ਰਹੇ ਨੇ, ਗੁਰਦਾਸਪੁਰ ਤਾਂ ਸਕੂਲ ਖੁੱਲੇ। ਹਾਂਜੀ ਬਿਲਕੁਲ, ਕੱਲ ਖੁੱਲੇ ਆ। ਕੱਲ ਗੁਰਦਾਸਪੁਰ ਦੇ ਸਕੂਲ ਨਹੀਂ ਬੰਦ, ਇਸ ਤਰ੍ਹਾਂ ਦੀ ਹਜੇ ਤੱਕ ਕੋਈ ਆਰਡਰ ਨਹੀਂ ਹੈ ਬੰਦ ਹੋਣ ਦੇ। ਗੁਰਦਾਸਪੁਰ ਦੇ ਵਿੱਚ ਖੁੱਲੇ ਰਹਿਣ ਦਾ ਆਰਡਰ ਜ਼ਰੂਰ ਹੈ। ਇਸ ਤੋਂ ਇਲਾਵਾ ਦੀਕਸ਼ਾ ਕੌਰ ਸਾਨੂੰ ਦੇਖ ਰਹੇ ਨੇ। ਜਸ਼ਨ ਖਹਿਰਾ ਕਹਿ ਰਹੇ ਨੇ ਕਿ ਰਈਆ ਅੰਮ੍ਰਿਤਸਰ ਵਿੱਚ 3 ਡਰੋਨ ਦੇਖੇ ਗਏ ਨੇ, ਪਰ ਇਹ ਪ੍ਰਸ਼ਾਸਨ ਕਹੇਗਾ ਉਹਨੂੰ ਅਸੀਂ ਮੰਨਾਂਗੇ। ਪਰ ਜੇਕਰ ਤੁਸੀਂ ਕੁਝ ਦੇਖਿਆ ਤਾਂ ਤੁਸੀਂ ਜੋ ਲਿਖ ਰਹੇ ਹੋ ਉਹ ਅਸੀਂ ਇੱਥੇ ਸ਼ਾਮਲ ਜ਼ਰੂਰ ਕਰ ਰਹੇ ਹਾਂ। ਇਸ ਤੋਂ ਇਲਾਵਾ ਸਾਨੂੰ ਜਸ਼ਨ ਖਹਿਰਾ ਰਈਆ ਅੰਮ੍ਰਿਤਸਰ ਵਿੱਚ ਕਹਿ ਰਹੇ ਨੇ ਦੇਖਿਆ ਗਿਆ ਹੈ। ਦੀਕਸ਼ਾ ਕੌਰ ਸਾਨੂੰ ਦੇਖ ਰਹੇ ਨੇ। ਸਾਹਿਲ ਕੁਮਾਰ ਮੁਕੇਰੀਆਂ ਤੋਂ ਨੇ। ਉਸ ਤੋਂ ਬਾਅਦ ਨਾਡਾ ਭੀਮ ਕੀ ਦੇਖ ਲਿਆ। ਅੱਛਾ, ਸ਼ਰਨਜੀਤ ਕੌਰ ਸਾਨੂੰ ਦੇਖ ਰਹੇ ਨੇ। ਇਸ ਤੋਂ ਇਲਾਵਾ ਜੋਗਿੰਦਰਪਾਲ ਮਲਹੋਤਰਾ ਕਹਿੰਦੇ ਨੇ, ਭਾਜੀ ਕੀ ਹਾਲ ਹੈ, ਮੋਦੀ ਨੇ ਕੀ ਫੈਸਲਾ ਕੀਤਾ? ਦੇਖੋ, ਮੋਦੀ ਜੀ ਨੇ ਜੋ ਗੱਲ ਕਹੀ ਹੈ, ਉਹ ਗੱਲਾਂ ਬੇਹੱਦ ਧਿਆਨ ਦੇਣ ਯੋਗ ਨੇ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਖਿਲਾਫ ਜੋ ਅਸੀਂ ਐਕਸ਼ਨ ਲਿਆ, ਉਹ ਐਕਸ਼ਨ ਬੰਦ ਨਹੀਂ ਕੀਤਾ, ਉਹਨੂੰ ਪੌਜ਼ ਕੀਤਾ, ਯਾਨੀ ਕਿ ਉਸ ਨੂੰ ਅਸੀਂ ਰੋਕ ਕੇ ਰੱਖਿਆ। ਉਸ ਤੋਂ ਬਾਅਦ ਜੇਕਰ ਕੋਈ ਨਾਪਾਕ ਹਰਕਤ ਹੁੰਦੀ ਹੈ ਤਾਂ ਇਹ ਸਾਡਾ ਆਪਰੇਸ਼ਨ ਸਿੰਦੂਰ ਜਾਰੀ ਹੈ। ਸਾਡੀਆਂ ਫੌਜਾਂ ਨੂੰ ਅਸੀਂ ਖੁੱਲ੍ਹ ਦਿੱਤੀ ਹੋਈ ਹੈ ਕਿ ਕੋਈ ਵੀ ਐਕਸ਼ਨ ਲੈਣ ਵਾਸਤੇ ਉਹ ਆਜ਼ਾਦ ਨੇ, ਜੇਕਰ ਕਿਸੇ ਤਰ੍ਹਾਂ ਦੀ ਕੋਈ ਵੀ ਗਲਤ ਹਰਕਤ ਕੀਤੀ ਜਾਂਦੀ ਹੈ। ਤਾਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਤੁਸੀਂ PTC news ਤੇ ਸੋਸ਼ਲ ਪਲੇਟਫਾਰਮ ਤੇ ਜਾ ਕੇ ਉਹਨਾਂ ਦਾ ਭਾਸ਼ਣ ਸੁਣ ਸਕਦੇ ਹੋ। ਬੇਹੱਦ ਸਖਤ ਸ਼ਬਦ ਉਹਨਾਂ ਨੇ ਅਪਣਾਏ ਨੇ ਪਾਕਿਸਤਾਨ ਲਈ, ਜੋ ਕਿ ਲੋਕਾਂ ਨੂੰ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਛ ਨਾ ਕੁਛ ਜ਼ਰੂਰ ਬੋਲਣਗੇ, ਪਰ ਉਹ ਇੰਨੇ ਤਿੱਖੇ, ਮੈਨੂੰ ਲੱਗਦਾ ਕਿ ਕੋਈ ਵੀ ਪ੍ਰਧਾਨ ਮੰਤਰੀ ਭਾਰਤ ਦੇ ਇਤਿਹਾਸ ਵਿੱਚ ਅਜਿਹਾ ਨਹੀਂ ਰਿਹਾ ਜਿਸ ਨੇ ਪਾਕਿਸਤਾਨ ਨੂੰ ਇੰਨੀ ਤਿੱਖੀ ਸ਼ਬਦਾਵਲੀ ਦੇ ਵਿੱਚ ਚੇਤਾਵਨੀ ਦਿੱਤੀ ਹੋਏ। ਬਰਨਾਲਾ ਵਾਲੇ ਪਾਸੇ ਸਕੂਲ ਖੁੱਲੇ ਆ ਗੁਰਜੋਤ ਸਿੰਘ ਜੀ, ਤੁਸੀਂ ਠੀਕ ਕਹਿ ਰਹੇ ਹੋ, ਪਰ ਫਿਲਹਾਲ ਸਾਡੇ ਕੋਲ ਜਿੰਨੇ ਅਪਡੇਟਸ ਆਏ ਨੇ, ਅਸੀਂ ਉਹੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਸ ਸਮੇਂ ਲਾਈਵ ਹੋਣ ਦਾ ਮਕਸਦ ਇਹੀ ਸੀ ਕਿ ਤੁਹਾਡੇ ਤੱਕ ਸਟੀਕ ਜਾਣਕਾਰੀ ਅਸੀਂ ਪਹੁੰਚਾ ਦਈਏ। ਅੱਗੇ ਦੀ ਕੋਈ ਜਾਣਕਾਰੀ ਜੇ ਆਉਂਦੀ ਹੈ ਸਾਡੇ ਕੋਲ ਤਾਂ ਅਸੀਂ ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਜੋ ਜਲੰਧਰ ਦੇ ਵਿੱਚ ਵੀ ਇਹ ਕਿਹਾ ਗਿਆ ਹੈ ਕਿ ਕੁਝ ਅਸਮਾਨ ਦੇ ਵਿੱਚ ਸ਼ੱਕੀ ਵਸਤੂ ਦਿਖਾਈ ਦਿੱਤੀ ਹੈ, ਪਰ ਇਹਦੀ ਪੁਸ਼ਟੀ, ਕਿਉਂਕਿ ਹਮੇਸ਼ਾ ਇਹ ਮੰਨ ਕੇ ਚੱਲੋ, ਮੈਂ ਵਾਰ-ਵਾਰ ਇਹ ਕਹਿਣਾ ਹੁੰਦਾ ਕਿ ਤੁਹਾਡੇ ਜ਼ਿਲ੍ਹੇ ਦਾ ਜੋ ਡੀਸੀ ਹੈ ਉਹ ਸਟੀਕ ਜਾਣਕਾਰੀ ਦੇਣ ਵਾਲਾ ਸੋਰਸ ਹੈ, ਕਿਉਂਕਿ ਉਹਨਾਂ ਕੋਲ ਪਹਿਲਾਂ ਜਾਣਕਾਰੀ ਹੁੰਦੀ ਹੈ ਉਹਨਾਂ ਕੋਲ, ਕਿਉਂਕਿ ਡਿਪਟੀ ਕਮਿਸ਼ਨਰ ਕੋਲ ਪੂਰਾ ਜ਼ਿਲ੍ਹਾ ਚਲਾਉਣ ਦਾ ਉਹਨਾਂ ਕੋਲ ਜ਼ਿੰਮੇਵਾਰੀ ਹੁੰਦੀ ਹੈ। ਉਹਨਾਂ ਨੇ ਜੋ ਤੁਹਾਨੂੰ ਐਡਵਾਈਜ਼ਰੀ ਜਾਰੀ ਕਰਨੀ ਹੈ, ਜੋ ਵੀ ਹੁਕਮ ਸੁਣਾਉਣੇ ਹੈ, ਉਹ ਉਹਨਾਂ ਕੋਲੋਂ ਆਵੇ ਔਰ ਉਹਨਾਂ ਕੋਲੋਂ ਪੁਸ਼ਟੀ ਆਵੇ ਤਾਂ ਬੇਹੱਦ ਜ਼ਰੂਰੀ ਹੈ। ਇਸੇ ਕਰਕੇ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਮੈਂ ਕੁਝ ਖਬਰ ਏਜੰਸੀਆਂ ਵੀ ਨਾਲ ਨਾਲ ਖੋਲ ਕੇ ਦੇਖ ਰਿਹਾ ਜਿੱਥੇ ਕੁਝ ਅਪਡੇਟਸ ਆਉਣ, ਅਪਡੇਟਸ ਤੁਹਾਡੇ ਤੱਕ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਕੁਝ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਕੁਝ ਥੋੜੀ ਗਿਣਤੀ ਦੇ ਵਿੱਚ ਜੰਮੂ ਕਸ਼ਮੀਰ ਦੇ ਸਾਂਬਾ ਦੇ ਵਿੱਚ ਕੁਝ ਡਰੋਨਸ ਦੇਖੇ ਗਏ ਨੇ। ਹੁਣ ਕਿਸ ਤਰ੍ਹਾਂ ਦੇ ਨੇ, ਇਸ ਦੇ ਬਾਰੇ ਅਧਿਕਾਰਕ ਪੁਸ਼ਟੀ ਹੋਣੀ ਬਾਕੀ ਹੈ। ਇਸ ਤੋਂ ਇਲਾਵਾ air defence fire, now no drone activity observed. ਹੁਣ ਦੀ ਜੋ ਅਪਡੇਟ ਆ ਰਹੀ ਹੈ ਹੁਣ ਹੁਣ ਦੀ, ਉਸ ਦੇ ਵਿੱਚ ਕਹਿ ਰਿਹਾ ਕਿ ਹੁਣ ਕਿਸੇ ਤਰ੍ਹਾਂ ਦੀ ਡਰੋਨ ਐਕਟੀਵਿਟੀ ਨਹੀਂ ਦੇਖੀ। ਵਿੱਚ ਜੇ ਕੁਝ ਡਰੋਨਸ ਆਏ ਸੀ, ਅਜਿਹਾ ਬਹੁਤ ਸਾਰੇ ਲੋਕਾਂ ਵੱਲੋਂ ਦਾਅਵਾ ਕੀਤਾ ਗਿਆ, ਚਾਹੇ ਉਹ ਜੰਮੂ ਕਸ਼ਮੀਰ ਦੇ ਕੋਈ ਸ਼ਹਿਰ ਹੋਣ, ਚਾਹੇ ਸਾਂਬਾ ਹੋਵੇ ਜਾਂ ਅੰਮ੍ਰਿਤਸਰ ਹੋਵੇ, ਇਹਨਾਂ ਇਲਾਕਿਆਂ ਦੇ ਵਿੱਚ ਜੋ ਦਾਅਵੇ ਕੀਤੇ ਗਏ, ਪਰ ਫੇਰ ਮੁੜ ਕੇ ਉਹ ਨਹੀਂ ਦੇਖੇ ਗਏ। ਪਰ ਇਹ ਗੱਲ ਅਸੀਂ ਪੱਲੇ ਬੰਨ ਲੈਣੀ ਹੈ ਸਾਰਿਆਂ ਨੇ, ਕਿਉਂਕਿ ਇਹ ਕਿਹਾ ਗਿਆ ਹੈ ਕਿ ਭਾਰਤ ਪਾਕਿਸਤਾਨ ਦਾ ਜੋ ਸੀਜ਼ ਫਾਇਰ ਹੋਇਆ ਉਹ ਬਿਲਕੁਲ ਠੀਕ ਗੱਲ ਹੈ, ਪਰ ਇਸ ਸਮੇਂ ਅਸੀਂ ਸੌਂ ਨਾ ਜਾਈਏ, ਅਸੀਂ ਬੇਫਿਕਰ ਹੋ ਕੇ ਉਹ ਗਾਈਡਲਾਈਨਸ ਕੁਝ ਦਿਨ ਹੋਰ ਪਾਲਣਾ ਕਰੀਏ, ਕਿਉਂਕਿ ਤੁਹਾਨੂੰ ਨਹੀਂ ਪਤਾ ਕਿ ਦੁਸ਼ਮਣ ਹਜੇ ਸ਼ਾਂਤ ਬੈਠਾ, ਉਹ ਕਿਸੇ ਤਰ੍ਹਾਂ ਦਾ ਵੀ ਕੋਈ ਹਰਕਤ ਕਰ ਸਕਦਾ ਹੈ। ਇਸੇ ਕਰਕੇ ਹੋ ਸਕਦਾ ਕਿ ਜੋ ਡਿਪਟੀ ਕਮਿਸ਼ਨਰ ਸਾਹਿਬਾਨ ਨੇ ਉਹ ਵਾਰ-ਵਾਰ ਸਕੂਲਾਂ ਨੂੰ ਬੰਦ ਕਰਨ ਤੋਂ ਲੈ ਕੇ ਕੋਈ ਅਜਿਹੀਆਂ ਇਹਤਿਆਤ ਵਜੋਂ ਐਡਵਾਈਜ਼ਰੀ ਜਾਰੀ ਕਰ ਰਹੇ ਨੇ ਜੋ ਸਾਡੇ ਫਾਇਦੇ ਲਈ ਨੇ। ਇਸ ਕਰਕੇ ਜੋ ਤੁਹਾਨੂੰ ਪਹਿਲਾਂ ਦੱਸਿਆ ਗਿਆ, ਰਾਤ ਨੂੰ ਨਾ ਜ਼ਰੂਰੀ ਹੋਵੇ ਤਾਂ ਨਾ ਨਿਕਲੋ, ਜੋ ਖਾਸ ਕਰਕੇ ਸਰਹੱਦੀ ਇਲਾਕੇ ਨੇ ਜਾਂ ਵੈਸੇ ਵੀ ਜਿਨ੍ਹਾਂ ਇਲਾਕਿਆਂ ਦੇ ਵਿੱਚ ਜਦੋਂ ਇਹ ਜੰਗ ਲੱਗੀ ਸੀ, ਜਿਨ੍ਹਾਂ ਇਲਾਕਿਆਂ ਵਿੱਚ ਅਸਰ ਪਿਆ, ਚਾਹੇ ਜਲੰਧਰ ਹੋਵੇ, ਲੁਧਿਆਣਾ ਹੋਵੇ ਜਾਂ ਫਿਰੋਜ਼ਪੁਰ ਦੇ ਇਲਾਕੇ ਹੋਣ। ਇਸ ਕਰਕੇ ਕੁਝ ਦਿਨ ਤੁਸੀਂ ਆਪ ਵੀ ਜੋ ਐਡਵਾਈਜ਼ਰੀਆਂ ਨੇ ਉਹਨੂੰ ਮੰਨ ਕੇ ਚੱਲੋ ਕਿ ਅਸੀਂ ਫੋਲੋ ਕਰਨਾ ਹੈ। ਰਾਤ ਨੂੰ ਬਿਨਾਂ ਮਤਲਬ ਦੇ ਘਰੋਂ ਬਾਹਰ ਨਹੀਂ ਜਾਣਾ, ਰਾਤਾਂ ਨੂੰ ਆਪਣੇ ਵਿਹੜਿਆਂ ਦੀਆਂ ਜੋ ਬੱਤੀਆਂ ਨੇ ਉਹਨਾਂ ਨੂੰ ਨਹੀਂ ਜਗਾ ਕੇ ਰੱਖੀਏ ਤਾਂ ਚੰਗੀ ਗੱਲ ਹੈ। ਇਹ ਵੀ ਗੱਲ ਹੈ ਕਿ ਜੇਕਰ ਬਹੁਤ ਜ਼ਿਆਦਾ ਜ਼ਰੂਰੀ ਨਾ ਹੋਵੇ ਤਾਂ ਅਸੀਂ ਰਾਤ ਨੂੰ ਟਰੈਵਲ ਨਾ ਕਰੀਏ, ਕਿਉਂਕਿ ਗੱਡੀ ਚੱਲ ਰਹੀ ਹੁੰਦੀ ਹੈ, ਹੋ ਸਕਦਾ ਕਿ ਕੋਈ ਅਜਿਹੀ ਐਕਟੀਵਿਟੀ ਕੀਤੀ ਜਾਵੇ ਜਿਸ ਦਾ ਨੁਕਸਾਨ ਤੁਹਾਨੂੰ ਹੋਵੇ, ਕਿਉਂਕਿ ਸਭ ਤੋਂ ਪਹਿਲਾਂ ਜੋ ਆਮ ਲੋਕ ਨੇ ਉਹੀ ਸ਼ਿਕਾਰ ਬਣਦੇ ਨੇ ਅਜਿਹੀਆਂ ਹਰਕਤਾਂ ਦਾ। ਇਸ ਕਰਕੇ ਅਸੀਂ ਇਹ ਵੀ ਤੁਹਾਡੇ ਕੋਲ ਲੈ ਕੇ ਆ ਰਹੇ ਹਾਂ ਇਹ ਖਬਰ ਕਿ ਜੋ ਐਕਟੀਵਿਟੀ ਹੁਣੇ-ਹੁਣੇ ਦੇਖੀ ਗਈ ਹੈ, ਉਹ ਐਕਟੀਵਿਟੀ ਤੋਂ ਸਤਰਕ ਰਹਿਣ ਦੀ ਲੋੜ ਹੈ, ਘਬਰਾਉਣ ਦੀ ਲੋੜ ਨਹੀਂ ਹੈ। ਜ਼ਿਲ੍ਹਾ ਪ੍ਰਸ਼ਾਸਨ ਵੀ ਇਹੀ ਕਹਿ ਰਿਹਾ ਕਿ ਸ਼ਾਂਤ ਰਹੋ, ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਹੈ, ਪਰ ਇਹਤਿਆਤ ਦੇ ਤੌਰ ਤੇ ਜਿਨ੍ਹਾਂ ਜ਼ਿਲ੍ਹਿਆਂ ਦਾ ਮੈਂ ਨਾਂ ਲਿਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਕੁਝ-ਕੁਝ Blackout ਕੀਤਾ ਗਿਆ ਸੀ। ਹੁਣ ਕੁਝ ਥਾਵਾਂ ਤੇ ਉੱਠ ਵੀ ਰਿਹਾ ਹੋਏਗਾ, ਕਈਆਂ ਥਾਵਾਂ ਤੇ ਲੱਗਿਆ ਵੀ ਹੋਏਗਾ। ਇਸ ਕਰਕੇ ਰਾਤ ਦਾ ਵੇਲਾ ਹੈ, ਮਾਹੌਲ ਇਸ ਸਮੇਂ ਥੋੜਾ ਟੈਂਸ ਹੈ, ਇਸ ਕਰਕੇ ਆਪਾਂ ਨੂੰ ਐਕਟਿਵ ਰਹਿਣ ਦੀ ਲੋੜ ਹੈ, ਥੋੜਾ ਜਿਹਾ ਸਤਰਕ ਰਹਿਣ ਦੀ ਲੋੜ ਹੈ। ਅੱਗੇ ਦੀ ਜੋ ਵੀ ਅਪਡੇਟ ਹੋਏਗੀ, ਜੋ ਸਾਡੇ ਪੱਤਰਕਾਰ ਸਾਨੂੰ ਅਪਡੇਟ ਦੇਣਗੇ, ਜੋ ਸਾਡੇ ਡਿਪਟੀ ਕਮਿਸ਼ਨਰ ਸਾਹਿਬਾਨ ਜੋ ਵੀ ਅੱਗੇ ਦੀ ਅਪਡੇਟ ਦੇਣਗੇ, ਉਹਨਾਂ ਵੱਲੋਂ ਜੋ ਵੀ ਅਪਡੇਟ ਹੋਏਗੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਪਰ ਅਪਡੇਟ ਰਹੋ, ਸਤਰਕ ਰਹੋ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿੰਨੀਆਂ ਵੀ ਜਾਰੀ ਕੀਤੀਆਂ ਗਈਆਂ ਹਦਾਇਤਾਂ ਨੇ ਉਹਨਾਂ ਨੂੰ ਪਾਲਣਾ ਜ਼ਰੂਰ ਕਰੋ। ਹੋਰ ਵੀ ਅਪਡੇਟ ਲਈ ਕੁਝ ਹੋਵੇਗੀ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਤੁਹਾਡੇ ਸਾਰਿਆਂ ਦਾ ਜਿਹੜੇ ਸਾਡੇ ਨਾਲ ਇਸ ਸਮੇਂ ਜੁੜੇ। ਇਸ ਅਪਡੇਟ ਦੇਣ ਦੇ ਲਈ ਅਸੀਂ ਇਹ ਲਾਈਵ ਹੋਏ ਸੀ।